ਸਤਨਾਮ ਵਾਹਿਗੁਰੂ ਸਾਹਿਬ ਜੀ ਜੈਤ ਸ੍ਰੀ ਮਹਲਾ ਚੌਥਾ ਘਰ ਪਹਿਲਾ ਚੌਪ ਦੇ ਏਕ ਓੰਕਾਰ ਸਤਗੁਰ ਪ੍ਰਸਾਦ ਮੇਰੇ ਹਿਆ ਰੈ ਰਤਨ ਨਾਮ ਹਰ ਬਸਿਆ ਗੁਰ ਹਾਥ ਤਰਿਓ ਮੇਰੇ ਮਾਥਾ ਜਨਮ ਜਨਮ ਕੇ ਕਿਰ ਵਿਖ ਦੁਖ ਉਤਰੇ ਗੁਰ ਨਾਮ ਦੀ ਓ ਰਿਨ ਲਾਥਾ ਮੇਰੇ ਮਨ ਭਜ ਰਾਮ ਨਾਮ ਸਬ ਅਰਥਾ ਗੁਰ ਪੂਰੈ ਹਰ ਨਾਮ ਦਰੜਾਇ ਬਿਨ ਨਾਮ ਹੈ ਜੀਵਨ ਬਿਰਥਾਰਾ ਬਿਨ ਗੁਰ ਮੂੜ ਪਏ ਹੈ ਮਨ ਮੁਖ ਤੇ ਮੋਹ ਮਾਇਆ ਨਿਤ ਫਾਥਾ ਤਿਨ ਸਾਧੂ ਚਰਨ ਨਾ ਸੇਵੇ ਕਬਹੋ ਤਿੰਨ ਸਭ ਜਨਮੇ ਆਕਾਤਾ ਜਿਨ ਸਾਧੂ ਚਰਨ ਸਾਧ ਪਗ ਸੇਵੇ ਤਿਨ ਸਫਲ ਹੋ ਜਨਮ ਸਨਾਤਾ ਮੋਕੋ ਕੀਜਾ ਦਾਸ ਤਾਸ ਦਾਸਨ ਕੋ ਹਰ ਦਇਆ ਤਾਰ ਜਗਨਨਾਥਾ ਹਮ ਦਲੇ ਗਿਆਨਹੀਨ ਅਗਿਆਨੀ ਕਿਉ ਚਲੈ ਮਾਰਗ ਪੰਥਾ ਹਮ ਦਲੇ ਕੋ ਗੋਰੇ ਅੰਚਲ ਦੀਜੈ ਜਨ ਨਾਨਕ ਚਲੇ ਮਿਲੰਥਾ ਹਮ ਅੰਧਲੇ ਗਿਆਨਹੀਨ ਅਗਿਆਨੀ ਕਿਉ ਚਾਲੈ ਮਾਰਗ ਪੰਥਾ ਹਮ ਅੰਧਲੇ ਕੋ ਗੁਰਿਆ ਚਲਦੀ ਚੈ ਜਨ ਨਾਨਕ ਚਲੇ ਮਿਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸੇ ਚ ਛੋੜੇ ਜਹਕਮ ਨਵਾ ਭਰਮ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ uttered by our fourth Guru Guru Ram Ji, under heading Jatsari Fourth Mahal First House Chaupadas One Universal Creator God by the grace of the True Guru Guru Sahib Ji saying that the Jewel of the Lord's Name abides within my heart. The Guru has placed His hand on my forehead. The sins and pains of countless incarnations have been cast out. The Guru has blessed me with the Naam, the name of the Lord, and my debt has been paid off. O oh, my mind, vibrate the Lord's name, and all your affairs shall be resolved. The perfect Guru has implanted the Lord's name within me. Without the name, life is useless. ਬਿਦੌੜ ਦਾ ਗੁਰੂ ਦਾ ਸੈਲਫ ਵਿਲਡ ਮਾਨਮੁਖਸ ਆਰ ਫੂਲਿਸ਼ ਐਂਡ ਇਗਨੋਰੈਂਟ ਦੇ ਆਰ ਫੋਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਨ ਅਜ ਦੇ ਪਵਿੱਤਰ ਹੁਕਮਨਾਮੇ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਜੀ ਤੀਜੇ ਪਾਤਸ਼ਾਹੀ ਦੇ ਉਚਾਰਣ ਕੀਤੇ ਹੋਏ ਸ਼ਲੋਕ ਵਿੱਚ ਹਨ ਗੁਰੂ ਸਾਹਿਬ ਜੀ ਪ੍ਰਮਾਨ ਕਰ ਰਹੇ ਨੇ ਇਹ ਚੁੱਕੇ ਚੁਕਾਏ ਸੇਖ ਇਸ ਮਨ ਨੂੰ ਇੱਕ ਇੰਤਕਾਣੇ ਤੇ ਲਿਆ ਵਿੰਗੀਆਂ ਟੇਡੀਆਂ ਗੱਲਾਂ ਛੱਡ ਤੇ ਸਤਿਗੁਰੂ ਦੇ ਸ਼ਬਦ ਨੂੰ ਸਮਝ ਕੇ ਹੇ ਸ਼ੇਕਾ ਜੋ ਸਬਦਾ ਜਾਣੋ ਸਤਿਗੁਰੂ ਸਭ ਕੁਝ ਸਮੇਤ ਹੈ ਉਸ ਦੀ ਚਰਨੀ ਲੱਗ ਆਸਾਂ ਤੇ ਮਨ ਦੀਆਂ ਧੌੜਾਂ ਮਿਟਾ ਕੇ ਆਪਣੇ ਆਪ ਨੂੰ ਜਗਤ ਵਿੱਚ ਰੋਣਾ ਸਮਝ ਜੇ ਤੂੰ ਸਤਿਗੁਰੂ ਦੇ ਬਾਣੇ ਵਿੱਚ ਚੱਲੇਗਾ ਤਾ ਰੱਬ ਦੀ ਦਰਗਾਹ ਵਿੱਚ ਆਦਰ ਪਾਵੇਂਗਾ ਇਹ ਨਾਨਕ ਜੋ ਮਨੁੱਖ ਨਾਮ ਨੇ ਸਿਮਰਦੇ ਉਹਨਾਂ ਦਾ ਚੰਗਾ ਖਾਣਾ ਤੇ ਚੰਗਾ ਪਹਿਨਣਾ ਫਿਟਕਾਰ ਜੋਗ ਹੈ ਹਰੀ ਦੇ ਗੁਣ ਬਿਆਨ ਕਰਦੇ ਆ ਉਹ ਗੁਣ ਮੁਕਦੇ ਨਹੀਂ ਤੇ ਨਾ ਹੀ ਇਹ ਦੱਸਿਆ ਜਾ ਸਕਦਾ ਹੈ ਕਿ ਇਹਨਾਂ ਗੁਣਾਂ ਨੂੰ ਵਿਹਾਜਣ ਲਈ ਮੁੱਲ ਕੀ ਹੈ ਪੜ੍ਹੇ ਨਾਨਕ ਗੁਰਮੁਖ ਜਿਉੜੇ ਹਰੀ ਦੇ ਗੁਣ ਗਾਉਂਦੇ ਹਨ ਜਿਹੜਾ ਮਨੁੱਖ ਪ੍ਰਭੂ ਦੇ ਗੁਣ ਗਾਉਂਦਾ ਹੈ ਉਹ ਗੁਣਾ ਵਿੱਚ ਲੀਨ ਹੋਇਆ ਰਹਿੰਦਾ ਹੈ ਇਹ ਮਨੁੱਖਾ ਸਰੀਰ ਮਾਨੋ ਚੋਲੀ ਹੈ ਜੋ ਪ੍ਰਭੂ ਨੇ ਬਣਾਈ ਹੈ ਤੇ ਭਗਤੀ ਰੂਪ ਕਸੀਦਾ ਕੱਢ ਕੇ ਇਹ ਚੋਲੀ ਪਹਿਨਣ ਯੋਗ ਬਣਦੀ ਹੈ ਇਸ ਚੋਲੀ ਨੂੰ ਬਹੁਤ ਤਰ੍ਹਾਂ ਦੀਆਂ ਕਈ ਵਰਨਗਿਆਂ ਦਾ ਹਰੀ ਨਾਮ ਪੱਟ ਲੱਗਾ ਹੋਇਆ ਹੈ ਇਸ ਭੇਤ ਨੂੰ ਮਨ ਵਿੱਚ ਵਿਚਾਰ ਕਰਕੇ ਕੋਈ ਵਿਰਲਾ ਸਮਝਣ ਵਾਲਾ ਸਮਝਦਾ ਇਸ ਵਿਚਾਰ ਨੂੰ ਉਹ ਸਮਝਦਾ ਜਿਸ ਨੂੰ ਹਰੀ ਆਪ ਸਮਝਾਵੇ ਦਾਸ ਨਾਨਕ ਇਹ ਵਿਚਾਰ ਦੱਸਦਾ ਹੈ ਕਿ ਸਦਾ ਤੇ ਰਹਿਣ ਵਾਲਾ ਹਰੀ ਗੁਰੂ ਦੇ ਰਾਹੀਂ ਸਿਮਰਿਆ ਜਾ ਸਕਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥਿਸ ਇ ਟੁਡੇਜ਼ ਹੁਕਮਨਾਮਾ ਫਰਮ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਟਰਡ ਬਾਈ ਆਵਰ ਥਰਡ ਗੁਰੂ ਗੁਰੂ ਅਮਰਦਾਸ ਜੀ ਅੰਡਾ ਸ਼ਲੋਕ ਥਰਡ ਮਹਿਲ ਗੁਰੂ ਸਾਹਿਬ ਜੀ ਸੇਦਾਇਤ ਉਸ ਇੱਕ ਯੂ ਵਾਂਡਰ ਇਨ ਦਾ ਫੋਰ ਡਾਇਰੈਕਸ਼ਨਸ ਬਲੋਨ ਬਾਈ ਦਾ ਫੋਰ ਵਿੰਡਸ ਬ੍ਰਿੰਗ ਯੋਰ ਮਾਈਂਡ ਬੈਕ ਟੂ ਦਾ ਹੋਮ ਆਫ ਦਾ ਵਨ ਲਾਰਡ Renounce your petty arguments and realize the word of the Guru's Shabbat. Bow in humble respect before the true Guru. He is the knower who knows everything. Burn away your hopes and desires and live like a guest in this world. if you walk in harmony with the true guru's will then you shall be honored in the court of the lord oh nanak those who do not contemplate the name the name of the lord cursed are their clothes and cursed is their food third mel There is no end to the Lord's glorious praises. His worth cannot be described. O Nanak, the Gurmukhs chant the glorious praises of the Lord. They are absorbed in His glorious virtues. Body, the Lord has adorned the court of the body. he has embroidered it with a devotional worship the lord has woven his silk into it in so many ways and fashions how rare is that man of understanding who understands and deliberates within He alone understands these deliberations, whom the Lord Himself inspires to understand. Poor servant Nanak speaks, the Gurmukhs know the Lord, the Lord is true. Vahigurjika khalsa, Vahigurjiki fateh.